ਕੀ ਤੁਸੀਂ ਡ੍ਰੀਮਸ ਦੀ ਪਾਵਰ ਨੂੰ ਜਾਣਦੇ ਹੋ? ਸੁਪਨੇ ਉਹ ਕਹਾਣੀ ਅਤੇ ਤਸਵੀਰ ਹੁੰਦੀ ਹੈ ਜੋ ਸਾਡਾ ਦਿਮਾਗ ਬਣਾਉਂਦਾ ਹੈ। ਇਹ ਖਾਸ ਕਰਕੇ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਤਾਂ ਉਹ ਜੋ ਅਸੀਂ ਸੌਂਦੇ ਹੋਏ ਦੇਖਦੇ ਹਾਂ, ਜਿਨ੍ਹਾਂ ਵਿੱਚ ਕਈ ਵਾਰ ਸਾਡੇ ਪ੍ਰੈਜ਼ੈਂਟ, ਪਾਸਟ ਜਾਂ ਫਿਰ ਫਿਊਚਰ ਜੁੜਿਆ ਹੁੰਦਾ ਹੈ ਅਤੇ ਕਈ ਵਾਰ ਸਿਰਫ ਕੁਝ ਰੈਂਡਮ ਚੀਜ਼ਾਂ ਦੇਖਦੇ ਹਾਂ। ਪਰ ਉਹ ਸੁਪਨੇ ਜੋ ਅਸੀਂ ਸੌਣ ਤੋਂ ਜ਼ਿਆਦਾ ਖੁੱਲ੍ਹੀਆਂ ਅੱਖਾਂ ਨਾਲ ਦੇਖਦੇ ਹਾਂ, ਉਹ ਸਾਡੀ ਚਾਹਤ ਨੂੰ ਦਿਖਾਉਂਦੇ ਹਨ ਜਿਨ੍ਹਾਂ ਦੀ ਸਾਨੂੰ ਪ੍ਰੈਜ਼ੈਂਟ ਜਾਂ ਫਿਊਚਰ ਵਿੱਚ ਜ਼ਰੂਰਤ ਹੈ। ਇਹਨਾਂ ਨੂੰ ਵਿਜ਼ਨ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਹਨ। ਸਾਡੇ ਸੁਪਨੇ ਸਭ ਤੋਂ ਕੀਮਤੀ ਚੀਜ਼ਾਂ ਵਿੱਚੋਂ ਇੱਕ ਹਨ ਅਤੇ ਸਾਨੂੰ ਇਹਨਾਂ ਨੂੰ ਬਚਾਉਣ ਦੀ ਜ਼ਰੂਰਤ ਹੈ। ਇਹ ਸੱਚ ਹੈ ਕਿ ਡ੍ਰੀਮਸ ਦੀ ਤਾਕਤ ਨੂੰ ਸਮਝ ਕੇ ਅਸੀਂ ਹੋਰ ਵੀ ਬਿਹਤਰ ਬਣ ਸਕਦੇ ਹਾਂ। ਤੁਸੀਂ ਆਪਣੇ ਸੁਪਨਿਆਂ ਦਾ ਇਸਤੇਮਾਲ ਖੁਦ ਨੂੰ ਇਨਸਪਾਇਰ ਅਤੇ ਆਪਣੀ ਜ਼ਿੰਦਗੀ ਨੂੰ ਆਕਾਰ ਦੇਣ ਲਈ ਕਰ ਸਕਦੇ ਹੋ। ਤੁਸੀਂ ਇੱਕ ਸੁਪਨੇ ਨੂੰ ਸਿਰਫ ਸੋਚਦੇ ਨਹੀਂ ਹੋ, ਬਲਕਿ ਤੁਸੀਂ ਇਸ ਨੂੰ ਆਪਣੇ ਸਰੀਰ ਅਤੇ ਆਤਮਾ ਦੇ ਹਰ ਕੋਨੇ ਵਿੱਚ ਮਹਿਸੂਸ ਕਰਦੇ ਹੋ। ਸਾਡਾ ਸੁਪਨਾ ਸਾਡੀ ਜ਼ਿੰਦਗੀ ਦੇ ਮਕਸਦ ਨਾਲ ਜੁੜਿਆ ਹੁੰਦਾ ਹੈ ਅਤੇ ਸਫਲਤਾ ਦਾ ਸਫ਼ਰ ਇੱਕ ਸੁਪਨੇ ਤੋਂ ਹੀ ਸ਼ੁਰੂ ਹੁੰਦਾ ਹੈ। Our dreams give us directions. ਸਾਡੇ ਸੁਪਨੇ ਸਾਨੂੰ ਸਾਡੀਆਂ ਬਹੁਤ ਸਾਰੀਆਂ ਆਪਸ਼ਨ ਵਿੱਚੋਂ ਸਹੀ ਰਸਤਾ ਚੁਣਨ ਚੁਣਨ ਵਿੱਚ ਮਦਦ ਕਰਦੇ ਹਨ ਅਤੇ ਨਾਲ ਹੀ ਸਾਡੇ ਭਵਿੱਖ ਨੂੰ ਆਕਾਰ ਦਿੰਦੇ ਹਨ। ਕੀ ਤੁਸੀਂ ਕਦੇ ਵੀ ਅਜਿਹੇ ਇਨਸਾਨ ਨੂੰ ਦੇਖਿਆ ਹੈ ਜਿਨ੍ਹਾਂ ਨੂੰ ਕੋਈ ਕਲੂ ਨਹੀਂ ਸੀ ਕਿ ਉਹ ਜ਼ਿੰਦਗੀ ਵਿੱਚ ਕੀ ਪਾਉਣਾ ਚਾਹੁੰਦੇ ਹਨ ਅਤੇ ਬਹੁਤ ਸਫਲ ਹੋਏ? ਸ਼ਾਇਦ ਨਹੀਂ, ਕਿਉਂਕਿ ਸਾਨੂੰ ਸਾਰਿਆਂ ਨੂੰ ਇੱਕ ਅਜਿਹੀ ਚੀਜ਼ ਚਾਹੀਦੀ ਹੈ ਜਿਸ ਨਾਲ ਅਸੀਂ ਆਪਣਾ ਲਕਸ਼ ਬਣਾ ਸਕੀਏ। ਸਾਡਾ ਸੁਪਨਾ ਸਾਨੂੰ ਉਹੀ ਲਕਸ਼ ਦਿੰਦਾ ਹੈ। ਜੇਕਰ ਤੁਹਾਡੇ ਕੋਈ ਸੁਪਨਾ ਨਹੀਂ ਹੋਵੇਗਾ ਤਾਂ ਤੁਸੀਂ ਇਹਨਾਂ ਡਾਇਰੈਕਸ਼ਨਸ ਤੋਂ ਇੱਧਰ-ਉੱਧਰ ਭਟਕਦੇ ਰਹੋਗੇ। ਸਾਡੇ ਸੁਪਨੇ ਇੱਕ ਕੰਪੈਕਸ ਦੀ ਤਰ੍ਹਾਂ ਕੰਮ ਕਰਦੇ ਹਨ ਅਤੇ ਸਾਨੂੰ ਸਹੀ ਦਿਸ਼ਾ ਦਿਖਾਉਂਦੇ ਹਨ। Our dream increase our potential. ਸਾਡੇ ਸੁਪਨਿਆਂ ਨਾਲ ਸਾਨੂੰ ਆਪਣੇ ਪੂਰੇ ਪੋਟੈਂਸ਼ੀਅਲ ਦਾ ਅਹਿਸਾਸ ਹੁੰਦਾ ਹੈ। ਇੱਕ ਸੁਪਨੇ ਤੋਂ ਬਿਨਾਂ ਅਸੀਂ ਆਪਣਾ ਪੋਟੈਂਸ਼ੀਅਲ ਕਦੇ ਵੀ ਨਹੀਂ ਸਮਝ ਪਾਵਾਂਗੇ, ਕਿਉਂਕਿ ਅਸੀਂ ਆਪਣੇ ਹੁਣ ਦੇ ਹਾਲਾਤਾਂ ਤੋਂ ਅੱਗੇ ਦੇਖ ਹੀ ਨਹੀਂ ਪਾਉਂਦੇ ਹਾਂ। ਪਰ ਇੱਕ ਸੁਪਨੇ ਨਾਲ ਸਾਨੂੰ ਉਹ ਰੌਸ਼ਨੀ ਮਿਲਦੀ ਹੈ ਜੋ ਸਾਡੀ ਦੂਰ ਤੱਕ ਸਾਫ਼ ਦੇਖਣ ਵਿੱਚ ਮਦਦ ਕਰਦੀ ਹੈ। ਸੁਪਨੇ ਹੋਣ ਦਾ ਇਨਸਾਨ ਆਪਣੇ ਫਿਜ਼ੀਕਲ ਚੈਲੰਜ ਦੇ ਅੱਗੇ ਵੀ ਨਹੀਂ ਰੁਕਦਾ। ਇੱਕ ਅੰਨ੍ਹਾ ਆਦਮੀ ਦੂਰ ਤੱਕ ਸਾਫ਼ ਦੇਖ ਪਾਉਂਦਾ ਹੈ ਅਤੇ ਇੱਕ ਹੈਂਡੀਕੈਪ ਇਨਸਾਨ ਵੀ ਹਮੇਸ਼ਾ ਅੱਗੇ ਵੱਧਦਾ ਜਾਂਦਾ ਹੈ। Our dreams helps us prioritize. ਸਾਡੇ ਸੁਪਨੇ ਸਹੀ ਚੀਜ਼ ਚੁਣਨ ਵਿੱਚ ਮਦਦ ਕਰਦੇ ਹਨ ਜੋ ਸਾਡੇ ਲਈ ਸੱਚ ਵਿੱਚ ਜ਼ਰੂਰੀ ਹੈ। ਜੋ ਇਨਸਾਨ ਸੁਪਨੇ ਦੇਖਦਾ ਹੈ, ਉਹ ਸਭ ਕੁਝ ਆਪਣੇ ਸੁਪਨਿਆਂ ਦੇ ਮੁਤਾਬਿਕ ਹੀ ਕਰਦਾ ਹੈ। ਉਹ ਇਹ ਦੇਖਦਾ ਹੈ ਕਿ ਕੀ ਚੀਜ਼ ਉਸ ਦੇ ਸੁਪਨਿਆਂ ਵਿੱਚ ਯੋਗਦਾਨ ਦੇਵੇਗੀ, ਕੀ ਨਹੀਂ। Our dream adds value to our work.
ਸੇਮ ਕੰਮ ਦਾ ਇੱਕ ਨਵਾਂ ਮਤਲਬ ਬਣ ਜਾਂਦਾ ਹੈ ਜਦੋਂ ਅਸੀਂ ਉਸ ਵਿੱਚ ਇਮੋਸ਼ਨਸ ਜੋੜ ਕੇ ਉਸ ਨੂੰ ਆਪਣਾ ਵਿਜ਼ਨ ਬਣਾ ਲੈਂਦੇ ਹਾਂ। ਇੱਕ ਸੁਪਨਾ ਹਰ ਚੀਜ਼ ਨੂੰ ਸਹੀ ਨਜ਼ਰੀਏ ਵਿੱਚ ਢਾਲ ਦਿੰਦਾ ਹੈ। ਉਹ ਕੰਮ ਜੋ ਪਹਿਲਾਂ ਇੰਨੇ ਮਜ਼ੇਦਾਰ ਨਹੀਂ ਸਨ, ਉਹ ਵੀ ਮਜ਼ੇਦਾਰ ਹੋ ਜਾਂਦੇ ਹਨ ਜਦੋਂ ਅਸੀਂ ਇਹ ਜਾਣ ਜਾਂਦੇ ਹਾਂ ਕਿ ਇਹ ਸਾਡੇ ਸੁਪਨਿਆਂ ਲਈ ਵੀ ਯੋਗਦਾਨ ਦੇਵੇਗਾ। ਕੀ ਤੁਸੀਂ ਕਦੇ ਆਪਣੇ ਦੋਸਤ ਜਾਂ ਕੁਲੀਗਸ ਤੋਂ ਪੁੱਛਿਆ ਹੈ ਕਿ ਉਹ ਇਹ ਜੌਬ ਕਿਉਂ ਕਰਦੇ ਹਨ? ਤੁਹਾਨੂੰ ਜ਼ਿਆਦਾਤਰ ਇਹੀ ਜਵਾਬ ਮਿਲੇਗਾ ਕਿ ਉਹ ਇਹ ਪੈਸੇ ਦੇ ਲਈ ਕਰ ਰਹੇ ਹਨ, ਜੋ ਕਿ ਸੱਚ ਹੈ, ਕਿਉਂਕਿ ਸਭ ਨੂੰ ਪੈਸੇ ਦੀ ਜ਼ਰੂਰਤ ਹੈ। ਕਦੇ ਅਜਿਹੇ ਇਨਸਾਨ ਦੇ ਜਵਾਬ ਨਾਲ ਇਸ ਦੀ ਤੁਲਨਾ ਕਰੋ ਜੋ ਆਪਣੇ ਕੰਮ ਨਾਲ ਪਿਆਰ ਕਰਦਾ ਹੈ, ਜਿਵੇਂ ਕਿ ਕੋਈ ਆਰਟਿਸਟ, ਪੇਂਟਰ, ਫੋਟੋਗ੍ਰਾਫਰ ਜਾਂ ਕੋਈ ਰਾਈਟਰ। ਤੁਸੀਂ ਦੇਖੋਗੇ ਉਹ ਕਿਤੇ ਨਾ ਕਿਤੇ ਇਹੀ ਕੰਮ ਕਰਨਾ ਚਾਹੁੰਦੇ ਸਨ ਅਤੇ ਇਹ ਕੰਮ ਉਹਨਾਂ ਨੂੰ ਉਹਨਾਂ ਦੇ ਅਲਟੀਮੇਟ ਡ੍ਰੀਮਸ ਤੱਕ ਲੈ ਜਾਵੇਗਾ। ਤੁਹਾਨੂੰ ਉਹਨਾਂ ਦੀ ਐਨਰਜੀ ਅਤੇ ਖੁਸ਼ੀ ਵਿੱਚ ਇੱਕ ਅਲੱਗ ਹੀ ਫਰਕ ਦਿਖਾਈ ਦੇਵੇਗਾ। Our dreams predict our future. ਅਸੀਂ ਆਪਣੇ ਸੁਪਨਿਆਂ ਦਾ ਪਿੱਛਾ ਕਰਕੇ ਹੀ ਆਪਣਾ ਭਵਿੱਖ ਬਣਾਉਂਦੇ ਹਾਂ, ਪਰ ਇਹਨਾਂ ਸੁਪਨਿਆਂ ਦਾ ਪਿੱਛਾ ਕਰਦਾ ਹੋਇਆ ਜੋ ਇਨਸਾਨ ਅਸੀਂ ਬਣਦੇ ਹਾਂ, ਉਹ ਸੱਚ ਵਿੱਚ ਸਫਲਤਾ ਦੇ ਲਾਇਕ ਹੁੰਦਾ ਹੈ। ਦਿਮਾਗ ਵਿੱਚ ਇੱਕ ਸਾਫ਼ ਤਸਵੀਰ ਲੈ ਕੇ ਚੱਲਣ ਨਾਲ ਅਸੀਂ ਇੱਕ ਤੋਂ ਬਾਅਦ ਇੱਕ ਚੀਜ਼ ਹਾਸਿਲ ਕਰਦੇ ਹਾਂ ਅਤੇ ਅਖੀਰ ਵਿੱਚ ਆਪਣੀ ਮੰਜ਼ਿਲ ਤੱਕ ਪਹੁੰਚ ਹੀ ਜਾਂਦੇ ਹਾਂ। ਇੱਕ ਕ੍ਰਿਕਟ ਮੈਚ ਦੇ ਬਾਰੇ ਵਿੱਚ ਸੋਚੋ। ਇੱਕ ਪਾਸੇ ਟੀਮ ਮੈਚ ਦੇ ਲਈ ਤਿਆਰ ਹੋ ਰਹੀ ਹੈ, ਵਾਰਮ ਅਪ ਕਰ ਰਹੀ ਹੈ, ਸਟ੍ਰੈਟਜੀ ਬਣਾ ਰਹੀ ਹੈ। ਦੂਜੇ ਪਾਸੇ ਆਡੀਅੰਸ ਉਸੇ ਐਨਰਜੀ ਨਾਲ ਕੁੱਦ ਰਹੀ ਹੈ, ਨੱਚ ਰਹੀ ਹੈ, ਝੰਡੇ ਲਹਿਰਾ ਰਹੀ ਹੈ। ਪਰ ਫਰਕ ਇਹ ਹੈ ਕਿ ਟੀਮ ਖੇਡੇਗੀ ਅਤੇ ਆਡੀਅੰਸ ਬੈਠ ਕੇ ਤਾੜੀਆਂ ਹੀ ਵਜਾਏਗੀ। ਇਹ ਪਲੇਅਰਸ ਅਤੇ ਸਪੈਕਟੇਟਰਸ ਦੇ ਵਿੱਚ ਦਾ ਫਰਕ ਹੈ, ਕਿਉਂਕਿ ਇੱਕ ਪਲੇਅਰ ਦੇ ਕੋਲ ਆਪਣੀ ਕੰਟਰੀ ਦੇ ਲਈ ਖੇਡਣੇ ਅਤੇ ਜਿੱਤਣੇ ਦਾ ਸੁਪਨਾ ਹੈ। ਸਾਡੇ ਸੁਪਨੇ ਸਾਡਾ ਭਵਿੱਖ ਦੱਸਦੇ ਹਨ। ਇਸ ਦਾ ਇਹ ਮਤਲਬ ਨਹੀਂ ਹੈ ਕਿ ਇਸ ਦਾ ਗਰੰਟੀ ਹੈ, ਪਰ ਇਸ ਨਾਲ ਸਫਲ ਹੋਣ ਦੇ ਚਾਂਸਸ ਬਹੁਤ ਵੱਧ ਜਾਂਦੇ ਹਨ। Dare to act on your dreams. ਆਪਣੇ ਸੁਪਨਿਆਂ ਨੂੰ ਸ਼ੈਲਫ ਤੇ ਨਾ ਰੱਖਣ ਦੇਵੋ, ਉਹਨਾਂ ਨੂੰ ਜੀਵੋ, ਉਹਨਾਂ ਨੂੰ ਮਹਿਸੂਸ ਕਰੋ, ਉਹ ਬਦਲਾਵ ਲਿਆਓ ਜੋ ਤੁਸੀਂ ਹਮੇਸ਼ਾ ਤੋਂ ਚਾਹੁੰਦੇ ਸੀ। ਇਸ ਲਈ ਸੁਪਨੇ ਦੇਖਣ ਦੀ ਹਿੰਮਤ ਕਰੋ ਅਤੇ ਉਸ ਦੇ ਲਈ ਕੰਮ ਕਰੋ, ਚਾਹੇ ਕਿੰਨੀ ਵੀ ਮੁਸ਼ਕਲ ਹੋਵੇ, ਬੁਰੇ ਹਾਲਾਤ ਜਾਂ ਰੁਕਾਵਟ ਹੋਵੇ, ਸੁਪਨੇ ਦੇਖੋ। ਪ੍ਰੈਜ਼ੈਂਟ ਅਤੇ ਹਿਸਟਰੀ ਅਜਿਹੇ ਐਗਜ਼ਾਮਪਲਸ ਨਾਲ ਭਰੀ ਪਈ ਹੈ ਜਿਸ ਵਿੱਚ ਲੋਕਾਂ ਨੇ ਆਪਣੇ ਸੁਪਨਿਆਂ ਤੇ ਦਮ ਤੇ ਬਹੁਤ ਕੁਝ ਹਾਸਿਲ ਕੀਤਾ ਹੈ, ਚਾਹੇ ਉਹ ਬਾਲੀਵੁੱਡ ਦੇ ਬਾਦਸ਼ਾਹ ਸ਼ਾਹਰੁਖ ਖਾਨ ਹੋਣ ਤੇ ਜਾਂ ਫਿਰ ਕ੍ਰਿਕਟ ਦੇ ਭਗਵਾਨ ਸਚਿਨ ਤੇਂਦੁਲਕਰ ਜਾਂ ਫਿਰ ਕੋਈ ਵੀ ਮਹਾਨ ਖਿਡਾਰੀ ਜਾਂ ਕਲਾਕਾਰ। ਸਾਰਿਆਂ ਨੇ ਆਪਣੀ ਸ਼ੁਰੂਆਤ ਕਦੇ ਨਾ ਕਦੇ ਇੱਕ ਸੁਪਨੇ ਨਾਲ ਕੀਤੀ ਸੀ। ਤੁਸੀਂ ਹੁਣ ਛੋਟੇ ਬੱਚੇ ਨਹੀਂ ਹੋ, ਪਰ ਛੋਟੇ ਬੱਚੇ ਸਭ ਤੋਂ ਵਧੀਆ ਡ੍ਰੀਮਰ ਹੁੰਦੇ ਹਨ। ਉਹ ਬਿਨਾਂ ਕੁਝ ਸੋਚੇ ਬਸ ਸੁਪਨੇ ਦੇਖਦੇ ਹਨ। ਉਸ ਛੋਟੇ ਬੱਚੇ ਦੀ ਤਰ੍ਹਾਂ ਬਣੋ ਅਤੇ ਵੱਡੇ ਸੁਪਨੇ ਦੇਖੋ, ਕਿਉਂਕਿ ਸੁਪਨੇ ਸੱਚ ਹੁੰਦੇ ਹਨ। ਧੰਨਵਾਦ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।